So hey guys, welcome back to my channel Aman Cheema vlog. ਤੁਹਾਡੇ ਕੀ ਹਾਲ ਹੈ ਸਰ ਦੇ? I hope ਠੀਕ ਠਾਕ ਹੋਗੇ। ਤੁਹਾਡੇ ਦੁਆ ਤੇ ਅਸੀਂ ਬਿਲਕੁਲ ਠੀਕ ਆ। ਤੇ ਅੱਜ ਆਪਣੀ ਸ਼ੁਰੂਆਤ ਹੋਣ ਜਾ ਰਹੀ ਹੈ ਨੰਨੇ ਤੋਂ। ਤੇ ਨੰਨੇ ਨੂੰ ਮੈਂ ਕਦੋਂ ਦੀ ਉਠਾ ਰਹੀ ਹਾਂ, ਉੱਠ ਜਾ, ਉੱਠ ਜਾ, ਉੱਠ ਜਾ, ਇਹ ਉੱਠ ਨਹੀਂ ਰਿਹਾ ਹੈਗਾ। ਬਟ ਦੇਖੋ, ਮੇਰੀ ਮਹਿੰਦੀ ਇੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਨਾ ਗਾਇਜ਼, ਇੰਨੀ ਜ਼ਿਆਦਾ ਸੋਹਣੀ ਨਾ। ਦੇਖੋ, ਦੂਜੇ ਹੱਥ ਦਿਖਾਵਾਂ, ਆ ਦੇਖੋ, ਮੈਂ ਦੋ ਚੂੜੀਆਂ ਵੀ ਪਾ ਲਈਆਂ ਮੰਮਾ ਦੀ ਚੋਰੀ ਕਰਕੇ, ਬਟ ਮੇਰਾ ਤੇ ਮੰਮਾ ਆਪ ਇੱਕੋ ਹੀ ਆ। ਦੇਖੋ, ਆ ਲਿਖਾ ਹੈ ਮੰਮਾ, ਆ ਲਿਖਾ ਹੈ ਵੀਰਾ, ਇੱਥੇ ਲਿਖਾਇਆ ਮੈਂ ਪਾਪਾ। ਆ ਦੇਖੋ ਪਾਪਾ। ਤੇ ਇਹਨੂੰ ਮੈਂ ਕਦੋਂ ਦੀ ਉਠਾ ਰਹੀ ਹਾਂ, ਉੱਠ ਜਾ, ਉੱਠ ਜਾ, ਉੱਠ ਜਾ, ਇਹ ਉੱਠ ਨਹੀਂ ਰਿਹਾ। ਵੀਰੇ, ਬੁੱਗੀ, ਉੱਠ ਜਾ, ਉੱਠ ਜਾ, 12 ਵੱਜ ਗਏ ਆ, ਉੱਠ ਜਾ, 12 ਵੱਜ ਗਏ ਆ।
ਉੱਠਦਾ ਵਾ।
ਗਾਇਸ, ਇਹ ਚਿੜਚਿੜਾ ਹੋ ਜਾਂਦਾ ਜਿਹਨੂੰ ਕੋਈ ਉਠਾਉਂਦਾ ਵਾ। ਤੇ ਆਪਾਂ ਤੁਹਾਨੂੰ ਹੁਣ ਚਾਹ ਪੀ ਕੇ ਮਿਲਦੇ ਹਾਂ, ਠੀਕ ਹੈ?
ਗਾਇਸ, ਮੈਂ ਉੱਠ ਗਿਆ ਮੈਂ ਤੇ ਉੱਠਦੇ ਸਾਰ ਮੈਨੂੰ ਮੇਰੇ ਪਿਆਰੇ ਸੇ ਕਿਊਟ ਸੇ ਭਾਲੂ ਨੇ ਲਿਆ ਕੇ ਦਿੱਤੇ ਚਾਹ।
ਹਾਂ।
ਆ ਕੇ ਪੀ ਲਾ।
ਆਨਾ ਵਾ ਮੰਮਾ ਖਾਂਦੇ ਪਏ ਨੇ ਲਲੀਆ। ਤੁਸੀਂ ਨਾ ਲਲੀਆ ਕਿਉਂ ਖਾਂਦੇ ਹੋ?
My favourite is ਦਲੀਆ।
ਲਲੀਆ। ਗਾਇਸ, ਹਜੇ
ਕਿ ਮੈਨੂੰ ਦੇਸੀ ਘਿਓ ਤੇ ਦੁੱਧ ਜ਼ਿਆਦਾ ਵਧੀਆ ਲੱਗਦਾ ਵਾ।
ਅੱਛਾ, ਉਹਦੇ ਕੋਲ ਕੇ ਪੀਆ ਕਰੋ।
ਨੋ ਬਕਵਾਸ, ਨੋ ਬਕਵਾਸ, ਓਕੇ।
ਗਾਇਸ, ਉਹ ਦੇਖੋ, ਚਾਹ ਚੋਂ ਹਜੇ ਧੂੰਆਂ ਨਿਕਲਦਾ ਪਿਆ, ਇਸ ਕਰਕੇ ਹਜੇ ਮੈਂ ਥੱਲੇ ਨਹੀਂ ਜਾਣਾ, ਹਜੇ ਮੈਂ ਉੱਪਰ ਹੀ ਬੈਠਾ ਰਹੂੰਗਾ।
ਇੱਧਰ ਆਇਆ ਚੁੱਪ ਕਰਕੇ, ਹੁਣ ਫੋਨ ਸ਼ੀਸ਼ਾ ਲਿਆ ਕੇ ਨਾ ਪੈ।
ਸ਼ੀਸ਼ਾ ਲੈ ਕੇ ਨਹੀਂ ਪੈਂਦਾ।
ਮਨਿੰਦਰ ਤਿਆਰ ਹੋਇਆ।
ਉਹ ਗੱਜ ਪਾ ਦੁੱਧ ਹਜੇ।
ਸਾਰੀ ਦਿਹਾੜੀ ਦਾ ਰਾਤ ਦਾ ਦਿਨ ਕਿੰਨੇ ਕਿੰਨੇ ਘੰਟੇ ਲੰਘ ਗਏ ਆ?
ਕਿੰਨੇ ਘੰਟੇ ਲੰਘ ਗਏ?
12 18 ਘੰਟੇ ਹੋ ਗਏ ਤੈਨੂੰ ਪਏ ਨੂੰ।
ਤੇ ਲੈ ਦੇ ਕੇ ਮੇਰੇ ਕੋਲ 6 ਘੰਟੇ ਬਚੇ।
ਹੂੰ।
ਹੁਣ 6 ਘੰਟੇ ਜੇ ਸੋਚ ਲਓ ਤੂੰ ਕਰਨਾ ਕੀ ਆ।
ਦੇਖ, ਕੱਲ ਤੂੰ 1-2 ਵਜੇ ਉੱਠਿਆ ਮੈਂ, ਠੀਕ ਹੈ, ਦੁਪਹਿਰੇ, ਉਦੋਂ ਬਾਅਦ ਚੋਂ ਤੂੰ ਤੂੰ।
ਕੌਣ 1-2 ਵਜੇ ਉੱਠਿਆ ਓਏ? ਐਵੇਂ 8 ਵਜੇ ਉੱਠਿਆ ਹੀ ਕੱਲ ਮੈਂ।
ਸੋ ਗਾਇਸ, ਆਪਾਂ ਰੈਡੀ ਹੋ ਚੁੱਕੇ ਨਹਾ ਧੋ ਕੇ, ਤੇ ਦੇਖ ਲਓ ਮੈਂ ਵੀ ਰੈਡੀ ਹੋ ਚੁੱਕੀ ਤੇ ਹੁਣ ਆਪਾਂ ਚੱਲਦੇ ਹਾਂ ਘੁੰਮੀ ਘੁੰਮੀ ਕਰਨ। Hello guys.
ਧੁੱਪ 'ਚ ਕਿਹੜੀਆਂ ਘੁੰਮੀਆਂ ਕਰਨ ਜਾਣਾ ਤੂੰ?
Hello guys.
Hello guys, guys, ਅੱਜ ਮੈਂ ਸਵੇਰ ਦੀ ਮਿਲੀ ਆ ਤੁਹਾਨੂੰ? ਹਾਂ ਹਾਂ, ਮਿਲੀ ਮਿਲੀ ਸੀ, ਮਿਲੀ ਸੀ, ਚਾਹ ਪੀਂਦੇ ਸੀ।
ਨਹੀਂ ਮਿਲੇ, ਨਹੀਂ ਮਿਲੇ। ਹਾਂ, ਜਦੋਂ ਚਾਹ ਪੀਂਦੇ ਸੀ ਉਦੋਂ ਮਿਲੇ ਸੀਗੇ। ਹਾਂਜੀ ਹਾਂਜੀ ਹਾਂਜੀ। ਤੇ ਆਪਾਂ ਚੱਲੇ ਹਾਂ ਹੁਣ ਮੁੰਮੀਆਂ ਮੁੰਮੀਆਂ ਕਰਨ। ਮੇਰੀ ਮਹਿੰਦੀ ਵੀ ਕਿੰਨੀ ਸੋਹਣੀ ਲੱਗੀ ਆ। ਇੱਧਰ ਮੇਰੇ ਕਮਲ ਦਾ ਫੁੱਲ ਬਣਿਆ ਹੋਇਆ ਤੇ ਬਟ ਆਪਕੋ ਪੁੱਠਾ ਦਿਖਦਾ ਹੋਊਗਾ, ਇੱਥੇ ਕਮਲ ਦਾ ਫੁੱਲ ਹੀ ਬਣਿਆ।
ਇਹ ਗਾਇਸ ਬੀਜੇਪੀ ਦਾ ਪ੍ਰਚਾਰ ਕਰਨ ਚੱਲੀ ਆ ਕਮਲ ਦਾ ਫੁੱਲ ਬਣਾ ਕੇ।
ਗਾਇਸ, ਮੈਂ ਵੋਟ ਪਾਣੀ ਬੀਜੇਪੀ ਕਿਹਨੂੰ? ਬੀਜੇਪੀ ਚਾਰ ਨੂੰ, ਬੀਜੇਪੀ ਚਾਰ ਨੂੰ,
ਇਹਨੂੰ ਪਤਾ ਨਹੀਂ ਕਿਹਨੂੰ ਪਾਉਣੀ ਆ। ਵੋਟਰ ਕਾਰਡ ਬੜਾ ਇੱਧਰ।
ਕਿਹਨੂੰ ਕਿਹਨੂੰ? ਬੀਜੇਪੀ ਚਾਰ ਨੂੰ,
ਬੀਜੇਪੀ।
ਬੀਜੇਪੀ। ਆ ਮੇਰਾ ਕਲਚਰ ਖੋਲ ਕੇ ਲਈ।
ਬੀਜੇਪੀ ਨੂੰ ਵੋਟ ਪਾਉਣੀ ਆ ਰੀਤ ਨੇ ਬੀਜੇਪੀ।
ਯੈਸ, ਜਿੱਥੇ I don't know.
ਇਹ ਤੈਨੂੰ ਪਤਾ ਬੀਜੇਪੀ ਚ ਕੌਣ ਆ?
ਆਪਾਂ ਹੁਣ ਗਾਇਸ ਜਿੱਥੇ ਚੱਲੇ ਆ ਤੇ I don't know.
ਹਾਂ, ਝਾੜੂ ਚ ਕੌਣ ਆ? ਨਹੀਂ, ਝਾੜੂ ਸਰਕਾਰ ਕਿਹਦੀ ਆ?
ਆਪਣੀ।
ਆਪਣੀ। ਆਪਣੀ ਤੂੰ ਪਾਣੀ ਪਾ ਕੇ ਬੀਜੀ ਆ ਆਪਣੀ।
ਤੇ ਗਾਇਸ, ਜਿੱਥੇ ਆਪਾਂ ਚੱਲੇ ਆ ਹੁਣ ਉੱਥੇ ਜਾ ਕੇ ਤੁਹਾਨੂੰ ਮਿਲਦੇ, ਠੀਕ ਹੈ।
ਅੱਜ ਮੰਮਾ ਦੇ ਸੱਟ ਵੱਜ ਗਈ ਪੈਰ ਤੇ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਮਨਿੰਦਰ, ਬਸ ਕਰਾ ਕਰਦਾ।
ਗਾਇਸ, ਗੇਟ ਵੱਜਿਆ ਮੰਮਾ ਦੇ ਪੈਰਾਂ 'ਚ।
ਆ ਚੁੰਨੀ ਦੇ ਦੇ।
ਅੰਮਾ ਨੇ ਗੇਟ 'ਚ ਪੈਰ ਮਾਰਿਆ, ਵਿਚਾਰਾ ਗੇਟ। ਤਾਂ ਗਾਇਸ, ਆਪਾਂ ਲੋਕ ਲਾਉਂਦੇ ਹਾਂ। ਹੋਰ ਹੋਰ ਗਾਇਸ, ਰੀਤਾ ਸਾਡਾ ਭਰਿਆ ਪਿਆ ਸਮਾਨ ਨਾਲ।
ਲੈਟਰ ਆ ਦੇ।
ਆਈ ਕਿੱਥੇ ਚੱਲੇ ਆ?
ਨਾ।
ਸ਼ੁਕਰ ਹੈ ਮੈਂ ਚਾਬੀ ਕੱਢ ਲਿਆ ਯਾਰ। ਇਹ ਲੋਕ ਲਾ ਲੈ ਇੱਕ ਮਿੰਟ। ਚਲੋ ਗਾਇਸ, ਤੁਹਾਨੂੰ ਮਿਲਦੇ ਹਾਂ ਹੁਣ ਆਪਾਂ ਘਰ ਚ ਪਹੁੰਚ ਗਏ। ਗਾਇਸ, ਅਸੀਂ ਹੁਣ ਘਰੋਂ ਤੁਰ ਪਿਆ, ਮੈਂ ਗੱਡੀ 'ਚ ਆ ਕੇ ਬਹਿ ਗਿਆ ਵਾਂ ਤੇ ਇਹਨੇ ਹੁਣ ਮੇਰੇ ਗਾਲਾਂ ਪਵਾਈ ਗਏ। ਇਹ ਸਾਰੀ ਦਿਹਾੜੀ ਮੇਰੇ ਗਾਲਾਂ ਹੀ ਪਵਾਉਣ ਨੂੰ ਜੰਮੀ ਆ ਇਹ।
ਤੂੰ ਗਾਲਾਂ ਖਾਣ ਦੇ ਲਾਇਕ ਤਾਂ ਪਵਾਉਣੀ ਆ।
ਤੂੰ ਜੰਮੀ ਗਾਲਾਂ ਪਵਾਉਣ ਨੂੰ ਆ ਮੇਰੇ।
ਤੂੰ ਗਾਲਾਂ ਖਾਣ ਦੇ ਲਾਇਕ ਆ।
ਹਾਂ ਗਾਇਸ, ਕਰ ਦਿੰਦੇ ਗਾਇਸ। ਮੰਮਾ ਲਿਪਸਟਿਕ ਲਾ ਰਹੇ। ਕਿੰਨੀ ਤੁਹਾਡੇ ਘਰੇ ਹੈ ਨਹੀਂਗਾ? ਘਰੇ ਨੀ।
ਘਰੇ ਸਹੀ ਨਹੀਂ ਲੱਗੀ, ਖੜ ਜਾ।
ਗਾਇਸ ਦੇ ਪਿੱਛੇ ਬੈਠੀ ਪਾਣੀ ਪੀ ਜਾਂਦੀ ਆ।
ਗਾਇਸ, ਪਾਣੀ ਬਹੁਤ ਜ਼ਿਆਦਾ ਠੰਡਾ ਵਾ।
ਮੈਨੇ ਵੀ ਦੇ ਦੇ ਫਿਰ, ਮੈਂ ਵੀ ਠੰਡਾ ਪਾਣੀ ਪੀ ਲਾਂ।
ਚੱਲ ਤੂੰ ਕੰਮ ਕਰ।
ਦੇ ਦੇ। ਗਾਇਸ, ਇੱਕ ਮਿੰਟ ਤੁਸੀਂ ਬੈਠੋ। ਗਾਇਸ, ਤੁਹਾਨੂੰ ਹੁਣ ਆਪਾਂ ਪਹੁੰਚ ਕੇ ਮਿਲਦੇ ਹਾਂ ਗਾਇਸ।
ਸੋ ਗਾਇਸ, ਆਪਾਂ ਆਏ ਆ ਕੜੀ ਚੌਲ ਖਾਣ। ਹੈਲੋ ਗਾਇਸ, ਕਿੱਦਾਂ ਨੇ? ਇਹ ਖਾ ਰਹੇ ਨੇ। ਕੀ ਖਾ ਰਹੇ ਤੁਸੀਂ?
ਰਾਜਮਾ ਚੌਲ।
ਬਾਈ, ਮੇਰੇ ਵੱਲ ਚ ਮੂੰਹ ਨਾ ਮਾਰ, ਮੈਂ ਪਹਿਲਾਂ ਹੀ ਕਹਿ ਰਿਹਾ। ਆ ਦੇਖੋ ਗਾਇਸ, ਇਹ ਮੇਰੇ ਵੱਲ ਚ ਮੂੰਹ ਮਾਰਿਆ ਵਾ। ਆ ਦੇਖੋ ਮੇਰੇ ਕੜੀ ਚੌਲ, ਤੇ ਆਪਾਂ ਤੁਹਾਨੂੰ ਖਾ ਕੇ ਮਿਲਦੇ ਨੇ। ਬਾਏ। ਸੋ ਗਾਇਸ, ਆਪਾਂ ਸ਼ਾਪਿੰਗ ਕਰਕੇ ਆ ਗਏ ਆ। ਦੇਖੋ, ਆ ਦੇਖੋ ਸ਼ਾਪਿੰਗ।
ਗਰਮੀ ਬਹੁਤ ਜ਼ਿਆਦੇ ਆ।
ਮੰਮੀ ਨੂੰ ਗਰਮੀ ਬਹੁਤ ਜ਼ਿਆਦਾ ਆਈ ਹੋਈ ਆ।
ਕੱਲ ਪਰਚੀ।
ਦੇਖੋ, ਸਾਡੇ ਅੱਧੇ ਲਿਫਾਫੇ ਇਹਦੇ ਕੋਲੇ ਆ ਬਹੁਤ ਜ਼ਿਆਦਾ, ਦੋ ਲਿਫਾਫੇ ਇਹਦੇ ਆ ਚ, ਠੀਕ ਹੈ, ਤੇ ਅੱਧੇ ਲਿਫਾਫੇ ਉਹਦੇ ਚ ਹੈ। ਤੇ ਤੁਹਾਨੂੰ ਆਪਾਂ ਹੁਣ ਘਰੇ ਜਾ ਕੇ ਦਿਖਾਉਂਦੇ ਆ, ਤੇ ਤੁਹਾਨੂੰ ਆਪਾਂ ਘਰੇ ਜਾ ਕੇ ਮਿਲਦੇ, ਠੀਕ ਹੈ, ਬਾਏ ਬਾਏ।
ਗਾਇਸ, ਸਾਡੇ ਘਰੇ ਖਲਾਰਾ ਪੈ ਚੁੱਕਿਆ ਹੈਗਾ ਵਾ।
ਕਾਹਦਾ ਭਲਾ?
ਚੁੰਨੀਆਂ ਹੀ ਚੁੰਨੀਆਂ ਗਾਇਸ, ਚੁੰਨੀਆਂ ਹੀ ਚੁੰਨੀਆਂ।
ਚੁੰਨੀਆਂ ਲੈ ਲਓ।
ਆ ਗਰਮੇਲੋ ਬੀਬੀ।
ਨਹੀਂ ਨਹੀਂ, ਇਹ ਜਿਵੇਂ ਉਹ ਮਾਤਾ ਰਾਣੀ ਨੀ ਹੁੰਦੀ ਗੀ, ਜਿਵੇਂ ਮਾਤਾ ਰਾਣੀ ਉੱਥੇ ਬੈਠੀਆਂ ਹੁੰਦੀਆਂ ਨੇ ਮਾਤਾ ਦੇ ਮੰਦਿਰ ਤੇ, ਕੰਜਕਾਂ ਬੈਠੀਆਂ ਹੁੰਦੀਆਂ।
ਕਿਹੜੀ? ਹਾਂ, ਉਹ ਵੀ ਬੈਠੀ ਆ, ਦੇਖਿਓ। ਮੈਨੂੰ ਥੱਕਿਆ ਪਿਆ ਵਾਂ।
ਗਾਇਸ, ਦੇਖੋ ਮੈਂ
ਗਾਇਜ਼, ਇਹ ਥੱਕਿਆ ਨਹੀਂ ਹੋਇਆ, ਇਹ ਟੈਨਸ਼ਨ ਚ। ਗਾਇਜ਼, ਆ ਦੱਸਿਓ ਸੂਟ ਸੋਹਣਾ ਵਾ?
ਗਾਇਸ ਮੈਂ ਵੀ ਸਵਾਉਣਾ ਵਾ, ਦੇਖੋ।
ਮੈਂ ਸਵਾਉਣਾ ਵਾ। ਇੱਕ ਆਹ ਸਵਾਉਣਾ ਵਾ।
ਆਹ ਦੇਖੋ, ਇੱਕ ਆਹ ਵਾ, ਆਹ ਗੱਲਾਂ ਮੰਮਾ ਦਾ ਵਾ, ਆਹ ਸਾਡੇ ਦੋਨਾਂ ਦੇ ਆ, ਆਹ ਵੀ ਸਾਡੇ ਦੋਨਾਂ ਦੇ ਆ।
ਮੈਨੂੰ ਲੱਗਾ ਚਾਦਰ ਤੇ ਹੱਥ ਮਾਰੀ ਜਾਂਦੀ। ਗਾਇਸ, ਮੈਨੂੰ ਦੇਖੋ ਕੀ ਹੋਇਆ ਪਿਆ।
ਮੈਨੂੰ ਇਹਦੇ ਨਾਲ ਚੁੰਨੀਆਂ ਨਹੀਂ ਮੈਚ ਲੱਭਦੀਆਂ ਸੀ, ਚੁੰਨੀਆਂ ਮੈਚ ਕਰ ਰਹੀ ਸੀ। ਜੇ ਚੁੰਨੀਆਂ ਹੁੰਦੀਆਂ ਤਾਂ ਫਿਰ ਅਸੀਂ ਸਵਾ ਲੈਣੇ ਸੀ ਸੂਟ।
ਤੇ ਹੁਣ ਆਪਾਂ ਚੁੰਨੀ ਲੈ ਕੇ ਆਵਾਂਗੇ ਤੇ ਨਾਲੇ ਸੂਟ ਸਹੀ ਦੇ ਕੇ ਆਵਾਂਗੇ।
ਤੁਸੀਂ ਗੈਸ ਕਰ ਸਕਦੇ ਹੋ ਮੈਨੂੰ ਕਿਸ ਚੀਜ਼ ਦੀ ਟੈਨਸ਼ਨ ਆ?
ਹਾਂਜੀ, ਮੈਂ ਕਰ ਸਕਦੀ ਹਾਂ।
ਮੈਂ ਵੀ ਕਰ ਸਕਦੀ ਆ।
ਅਸੀਂ ਵੀ ਕਰ ਸਕਦੇ, ਉਹਨਾਂ ਨੇ ਕੀ ਕਰਨਾ ਵਿਚਾਰਿਆਂ ਨੇ।
ਚਲੋ ਦੱਸੋ ਫਿਰ।
ਅਸੀਂ ਨੀ ਦੱਸਣਾ ਕੋਈ ਨਾ, ਜਿੱਦੇ ਤੇਰੀ ਟੈਨਸ਼ਨ ਲੱਥੂਗੀ ਉਦੋਂ ਦੇਖਾਂਗੇ। ਤੇਰੀ ਟੈਨਸ਼ਨ ਛੇਤੀ ਲੱਥ ਸਕਦੀ ਹੈ ਜੇ ਤੂੰ ਰਿਸਪੌਂਸੀਬਲ ਹੋਵੇਂ ਤਾਂ।
ਮੈਂ ਰਿਸਪੌਂਸੀਬਲ ਆ।
ਹੁਣ ਤੈਨੂੰ ਪਤਾ ਸਾਡੇ ਘਰੇ ਦੁੱਧ ਹੈ ਨਹੀਂ ਆ, ਤੂੰ ਘਰ ਲਈ ਕਿੰਨਾ ਕੁ ਰਿਸਪੌਂਸੀਬਲ ਆ, ਦੱਸ ਦੇ ਮੈਨੂੰ।
ਹੈਗਾ ਵਾਂ, ਲਿਆਨਾ ਵਾ ਦੁੱਧ। ਹੁਣ ਬੰਦਾ ਥੋੜੀ ਦੇਰ ਆ ਕੇ ਪਿਆ ਵਾ।
ਚੱਲ ਪਿਆ ਮੈਂ ਠੀਕ ਹੈ, ਆਪਦੇ ਆਪ ਤੂੰ ਕਿਹਾ ਵੀ ਮੰਮਾ ਚੱਲ ਮੈਂ ਹੁਣ ਰੈਸਟ ਕਰਕੇ ਦੁੱਧ ਲੈ ਕੇ ਆਉਣਾ।
ਤੈਨੂੰ ਪਤਾ ਨਹੀਂ ਮੈਨੂੰ ਦੁੱਧ ਹੈਗਾ ਕਿ ਨਹੀਂ।
ਵੇਖ, ਉਹੀ ਤਾਂ ਚੱਕਰ ਹੈ ਨਾ ਮਨਿੰਦਰ, ਤੈਨੂੰ ਸਵੇਰ ਦਾ ਪਤਾ ਵੀ ਦੁੱਧ ਨਹੀਂ ਹੈਗਾ।
ਮੈਂ ਭੁੱਲ ਜਾਣਾ ਮੰਮਾ।
ਬਸ ਫਿਰ ਉਹੀ ਤਾਂ ਅਸੀਂ ਵੀ ਭੁੱਲ ਜਾਂਦੇ ਹੁੰਦੇ ਹਾਂ ਤੇਰੀਆਂ ਰਿਸਪੌਂਸਿਬਿਲਟੀਆਂ।
ਮੰਮਾ।
ਆਹ ਦੇਖ ਰੀਤੇ, ਤੇਰੀਆਂ ਕਿੰਨੀਆਂ ਚੁੰਨੀਆਂ ਆਹ ਤਿਆਰ ਕਰਾ ਕਰਾ ਕੇ ਰੱਖੀਆਂ ਹੋਈਆਂ, ਦੇਖ ਲੈ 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 ਆ ਚੁੰਨੀ
ਗਾਇਜ਼, ਮੈਂ ਦੁੱਧ ਲੈ ਕੇ ਆਣਾ, ਫਿਰ ਤੁਹਾਨੂੰ ਮਿਲਦਾ। Bye bye.
ਉਹ ਰੱਖਦਾ ਰੱਖਦਾ।
ਰੱਖਦੀ ਚੱਕ ਕੇ, ਮੈਂ 10 ਵਾਰੀ ਕਹਿਤਾ ਵਾ। ਆ ਦੁੱਧ ਅੰਦਰ ਕੀ ਕਰਦਾ ਵਾ?
ਗਾਇਸ, ਆ ਦੇਖੋ, ਆਪਾਂ ਆਪਣੇ ਕੱਪੜੇ ਕੱਢ ਲਏ ਜਿਹੜੇ ਆਪਾਂ ਸਿਲਾਈ ਦੇਣ ਨਹੀਂ ਜਾਣੇ ਆ। ਮੇਰੇ ਤੇ ਮੇਰੇ ਮੰਮਾ ਦੇ ਇੱਕ ਸੂਟ ਸੇਮ ਆ ਤੇ ਦੋ ਸੂਟ ਮੰਮਾ ਦੇ ਨੇ। ਆ ਦੇਖੋ, ਇਹ ਆਹ ਦੋ ਸੂਟ ਮੰਮਾ ਦੇ ਨੇ, ਆਹ ਦੋ ਸੂਟ ਮੇਰੇ ਨੇ ਤੇ ਕੱਪੜਾ ਦੋਨਾਂ ਦਾ ਸੇਮ ਸੇਮ।
ਆ ਡਬਲ ਐਕਸਲ ਚ ਦਿਖਾਉਣੇ ਪੀਸ ਨਹੀਂ ਲਈ ਰੀਤ, ਇਹ ਨਹੀਂ, ਇਹ ਤਾਂ ਲੌਂਗ ਚ ਆ।
ਮੰਮਾ, ਕੱਪੜਾ ਦੋਨਾਂ ਦਾ ਸੇਮ ਸੇਮ ਆ ਹੈ।
ਹਾਂ, ਸੇਮ ਸੇਮ ਆ।
ਅੱਛਾ।
ਜਿਵੇਂ ਕਿ ਤੁਹਾਨੂੰ ਪਤਾ ਵਾ ਹਨਾ, ਅਸੀਂ ਦੋਨੇ ਨੇ ਮੈਚਿੰਗ ਮੈਚਿੰਗ ਕੱਪੜੇ ਹੀ ਪਾਉਂਦੇ ਹਾਂ। ਅਸੀਂ ਦੋਨੇ ਨੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਚਿੜੀਆਂ ਵਾਂਗੂ। ਹਾਂ, ਚਿੜੀਆਂ ਵਾਂਗੂ।
ਕਾਦੇ ਵਾਂਗੂ? ਚਿੜੀਆਂ ਵਾਂਗੂ।
ਉਹ ਜਿਵੇਂ ਅੱਜ ਕੱਲ੍ਹ ਤੋਤੇ ਨਹੀਂ ਪਿਆਰ ਕਰਦੇ ਗੇ।
ਕਹਿੰਦੀ ਚੂਹੀਆਂ ਵਾਂਗੂ।
ਹਾਂ,
ਓਏ ਕਾਕੇ।
ਮੇਰਾ ਸੜਿਆ ਹੋਇਆ ਜਵਾਕ ਹੈ, ਸੜਿਆ ਹੋਇਆ, ਗਲਿਆ ਹੋਇਆ ਸੇਬ, ਮੇਰੀ ਜਾਨ ਹੈ।
ਹਾਂ, ਫਿਰ ਸੇਬ ਨੂੰ ਤਾਂ ਸੁੱਟ ਦਈਦਾ ਹੁੰਦਾ ਨਾ, ਨਹੀਂ ਸਾਰੇ ਸੇਬ ਖਰਾਬ ਕਰ ਦਿੰਦਾ।
ਹਾਂ,
ਸੁੱਟ ਗਈ ਹੈ।
ਛੱਟ ਦੋ, ਬੋਰੀ ਲਿਆ ਪਾ ਕੇ ਸਿੱਟੀਏ।
ਗਾਇਸ, ਦੇਖ ਲਓ, ਮੈਨੂੰ ਸੁੱਟਣ ਦੀਆਂ ਗੱਲਾਂ ਕਰਦੇ ਆ।
ਫੱਟੀ ਦੇਣਾ ਇੱਕ ਦਿਨ ਤੇਰਾ ਗਲ ਘੁੱਟ ਕੇ ਨਾ ਤੈਨੂੰ ਸਿੱਟ ਹੀ ਦੇਣਾ।
ਹਾਏ ਵੇ, ਕੁੜੀ ਮਾਰਨੀ ਆ।
ਮਰ ਗਿਆ ਸੀ ਸੱਚੀ ਸੱਚੀ ਕੁੱਟਿਆ ਗਿਆ ਸੀ।
ਹਾਂ ਬੇਬੀ ਗੱਲ ਮੈਂ ਸੁਣ।
ਹਾਂ।
ਤੂੰ ਕਿੱਥੇ ਚੱਲਿਆ? ਚੱਲ ਉੱਠ ਲੈ, ਸੂਟ ਦਿਖਾਈਏ। ਹਾਏ ਹਾਏ, ਬਸ ਪਰ ਉੱਠ।
ਮਮਾ ਮਮਾ ਮਮਾ।
ਕਿੱਥੇ ਗਿਆ ਸੀ? ਆ ਦੇਖ ਲਓ ਦੀਦੀ, ਜਿਨ੍ਹਾਂ ਨੇ ਡਬਲ ਐਕਸਲ ਮੰਗਾਏ ਸੀ, ਉਹ ਕਲਰ ਪੁੱਛਦੇ ਸੀ, ਇਹਦੇ ਚ ਕਲਰ ਹੋਰ ਹੈਗੇ ਆ। ਆ ਦੇਖੋ, ਵੈਸੇ ਤਾਂ ਪਹਿਲਾਂ ਵੀ ਇੱਕ ਵੀਡੀਓ ਮੈਂ ਪਾਈ ਆ ਤੇ ਉਹਦੇ ਚ ਵੀ ਹੈਗੇ ਸੀ, ਠੀਕ ਹੈ। ਆ ਦੇਖ ਲਓ, ਡਬਲ ਐਕਸਲ ਸਾਈਜ਼ ਚ ਆ ਦੇਖ ਲਓ ਜੀ, ਆਹ ਹੈਗੇ। ਇਹਦੇ ਨਾਲ ਆਈ ਪਜਾਮਾ ਵੀ ਹੈ। ਤੇ ਆਹ ਪੁੱਛਦੇ ਸੀ ਤੁਸੀਂ ਕਿ ਆਹ ਹੈਗਾ, ਇਹ ਵੀ ਅਵੇਲੇਬਲ ਹੈਗਾ ਆਪਣੇ ਕੋਲੇ, ਲਾਸਟ ਪੀਸ ਹੈ ਡਬਲ ਐਕਸਲ, ਠੀਕ ਹੈ ਜੀ, ਇਹ ਵੀ ਹੈਗਾ ਏ। ਤੇ ਕਲਰ ਤੁਸੀਂ ਪੁੱਛਦੇ ਸੀ, ਇਹਦੇ ਚ ਹੋਰ ਹੈਗੇ ਆ। ਆ ਦੇਖੋ, ਮੈਂ ਤੁਹਾਨੂੰ ਚਾਰ ਪੰਜ ਕਲਰ ਦਿਖਾ ਦਿੰਨੀ ਆ। ਇੱਕ ਆ ਬਲੂ ਕਲਰ ਚ ਹੈਗਾ, ਆ ਦੇਖੋ ਜੀ, ਬਹੁਤ ਸੋਹਣਾ ਸਟੱਫ ਹੈ। ਸਾਰੇ ਕੱਪੜੇ ਦਾ ਸਟੱਫ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਸਟੱਫ ਬਹੁਤ ਵਧੀਆ, ਬਹੁਤ ਤਾਰੀਫ ਕੀਤੀ ਉਹਨਾਂ ਨੇ, ਕਹਿੰਦੇ ਹਾਂ ਬਹੁਤ ਵਧੀਆ ਸਟੱਫ ਹੈ। ਤੇ ਇੱਕ ਆ ਚੈੱਕ ਚ ਹੈਗਾ ਡਬਲ ਐਕਸਲ, ਦੇਖੋ, ਇਹਦੇ ਨਾਲ ਦਾ ਕੱਲ ਨੂੰ ਮੈਂ ਵੀ ਪਾਉਂਗੀ, ਮਨਿੰਦਰ ਨੇ ਰੱਖਿਆ ਵਾ, ਚਲੋ ਮੈਂ ਵੀ ਪਾ ਸਕਦੀ ਹਾਂ। ਇੱਕ ਆਹ ਕਲਰ ਹੈਗਾ, ਦੇਖੋ ਬਹੁਤ ਸੋਹਣਾ ਕਲਰ ਹੈ ਇਹ ਵੀ,
ਮੈਂ ਤਾਂ ਆਪਣਾ ਵਾਲਾ ਸੂਟ ਪਾਉਂਗਾ।
ਆਹ ਦੇਖੋ ਕਿੰਨਾ ਸੋਹਣਾ ਕਲਰ ਹੈ। ਇਹ ਸਿੰਗਲ ਸਿੰਗਲ ਕਲਰ ਨੇ ਸਾਰੇ, ਡਬਲ ਐਕਸਲ ਚ ਨੇ ਸਾਰੇ, ਠੀਕ ਹੈ। ਤੇ ਇਹਨਾਂ ਚੋਂ ਕਰ ਲਓ ਤੁਸੀਂ ਪਸੰਦ ਕਿਹੜਾ ਕਰਨਾ ਹੈ, ਤੇ ਮੈਨੂੰ ਸਕਰੀਨਸ਼ਾਟ ਲੈ ਕੇ ਨੰਬਰ ਮੇਰਾ ਹੈਗਾ ਹੀ ਆ, ਉਹਦੇ ਤੇ ਭੇਜ ਦਿਓ, ਠੀਕ ਹੈ।
Okay ma'am.
Number ਤੁਹਾਡੇ ਕੋਲ ਹੈਗਾ ਹੀ ਆ ਮੇਰਾ।
ਤਾਂ ਚਲੋ, ਤੁਸੀਂ ਹੁਣ ਸੂਟ ਦੇਖ ਲਏ।
ਮੰਮਾ, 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 ਉਹ ਜਿਹੜੇ ਉੱਥੇ ਹੁੰਦੇ ਆ, ਉਹ ਘੰਟਾ ਘਰ 'ਚ ਉਹ ਐਵੇਂ ਸੂਟ ਲੈ ਕੇ ਫਿਰਦੇ ਹੁੰਦੇ ਆ ਨਾ, ਐਂ ਕਰਕੇ ਐਂ ਬਾਹਰ ਜਿਹੜਾ ਇੱਕ ਉਹਨਾਂ ਨੇ ਐਂ ਟੰਗਿਆ ਹੁੰਦਾ, ਐਂ ਕਰਕੇ, ਐਂ ਕਰਕੇ, ਐ
ਹਾਂ, ਇਹਨੂੰ ਅਸੀਂ ਘੰਟਾ ਘਰ ਸੇਲ ਕਰਨ ਲਾ ਦੇਣਾ। ਆਲੇ ਦੋ ਸੂਟ ਰੱਖ ਦਿਆ ਕਰਨ ਦੇ।
ਐ ਐ ਐ ਜਾਂਦੇ ਹੁੰਦੇ ਆ।
ਸੇਲ ਹੁੰਦੀ ਆ ਨਾ ਜਿਹੜੀ, ਉਹ 100-100 ਰੁਪਏ ਦੀ ਹੁੰਦੀ ਆ, 100 ਰੁਪਏ, 200 ਰੁਪਏ। ਜਿਹੜਾ 500 ਤੱਕ ਆ ਜਾਵੇ ਨਾ, ਉਹ ਸੇਲ ਨਹੀਂ ਹੁੰਦੀ।
ਸਹੀ ਹੁੰਦੀ, ਮੈਨੂੰ ਪਤਾ ਵਾ, ਤੁਹਾਡੇ ਨਾਲ ਵੱਧ ਸਿਆਣੀ ਆ ਮੈਂ।
ਹਾਂਜੀ,
ਆਹੋ, ਬਚ ਗਿਆ।
ਇੱਥੇ ਘੰਟਾ ਘਰ ਤਾਂ 100 ਦੇ 4 ਵੀ ਦੇਈ ਜਾਂਦੇ ਆ।
ਉਹ ਤਾਂ ਪਤਾ, 150 ਤੇ 4 ਮੈਂ ਦਿੰਨਾ ਮਾ।
ਮੰਮਾ।
ਇਹ ਚੱਕ 150 ਦੇ 4।
ਨਹੀਂ ਨਹੀਂ, 100 ਤੇ 4, 100 ਤੇ 4 ਤਾਂ ਮੈਂ ਦਿੰਨਾ।
ਨਾ ਨਾ, 100 ਰੁਪਏ ਦੀਆਂ ਚਾਰ ਸ਼ਰਟਾਂ।
ਹਾਂ, ਇਹ ਤੁਸੀਂ ਕਿਵੇਂ ਰੈੱਡ ਰੈੱਡ ਬਣੇ ਅੱਜ? ਆ ਦੇਖ ਲਾ ਹੁਣ ਪੁੱਠੇ ਕੰਮ।
ਮੰਮਾ, ਛੱਲੀ ਖਾਊਂਗਾ।
ਮੈਂ ਕੋ ਪਤਾ ਨਹੀਂ ਤਾਂ ਗਾਇਸ, ਮੈਂ
ਮੰਡੀ ਜਾਵਾਂਗੇ ਫਿਰ ਖਾਣੇ ਆ।
ਮੰਮਾ, ਛੱਲੀ ਖਾਊਂਗਾ ਮੰਮਾ।
ਤਾਂ ਬਾਹਰ ਚੱਲਾ ਰਹੀ ਤੈਨੂੰ ਫਿਰ ਦੋ।
ਬਾਹਰ ਕੀ ਆ?
ਨਹੀਂ, ਆ ਕੀ ਗੱਲਾਂ ਹੁੰਦੀਆਂ, ਬੰਦਾ ਹੁਣ ਬਾਹਰ ਵੀ ਨਹੀਂ ਜਾਵੇ, ਨਹੀਂ ਜਾਂਦਾ। ਮੈਨੂੰ ਸਪਲੈਂਡਰ ਚਾਹੀਦਾ, ਮੈਂ ਤਾਂ ਇੱਥੇ ਹੀ ਬਹਿ ਜਾਊਂਗਾ।
ਤੈਨੂੰ ਦਿੰਨੀ ਆ ਸਪਲੈਂਡਰ ਲਿਆ ਕੇ। ਆ ਤੇਰੇ ਇਹਦੇ ਤੇ ਲਿਖਿਆ ਟੀ-ਸ਼ਰਟ ਤੇ ਸੁਪਰੀਮ ਕੋਰਟ, ਕਹਿੰਦੇ ਸੁਪਰੀਮ ਕੋਰਟ ਤੋਂ ਆਰਡਰ ਲਾਓ ਪਹਿਲਾਂ ਫਿਰ।
ਸੁਪਰ ਮੀ ਆ।
ਗਾਇਸ, ਇੱਕ ਤਾਂ ਸਪਲੈਂਡਰ ਨੇ ਜੀਣਾ ਹਰਾਮ ਕਰਤਾ ਮੇਰਾ, ਜੀ ਕਰਦਾ ਰਹਿਣ ਨਹੀਂ ਦਵਾਂ ਲੈਣ ਨੂੰ।
ਰਹਿਣ ਦੇ ਫਿਰ।
ਸਾਰੀ ਦਾਦੀ ਵੀ, ਪਰ ਮੈਨੂੰ ਚਾਹੀਦਾ ਵੀ ਆ।
ਫਿਰ ਤੂੰ ਜਿੰਨੀ ਦੇਰ ਤੂੰ ਰਿਸਪੌਂਸਿਬਿਲਟੀ ਨਹੀਂ ਨਾ ਸਮਝਦਾ ਨਹੀਂ ਜੀ।
ਕੀ ਰਿਸਪੌਂਸਿਬਿਲਟੀ ਲਾਈ ਆ? ਮਤਲਬ ਪਤਾ ਰਿਸਪੌਂਸਿਬਿਲਟੀ ਦਾ?
ਹਾਂ,
ਹਾਂ, ਬਸ।
ਬਕਵਾਸ ਨਹੀਂ।
ਇਹ ਤੂੰ ਲੱਤਾਂ ਕਿਉਂ ਮਾਰਦੀਆਂ ਤੇ ਪੈਰ ਤੇ
ਚਵਲ
ਪੈਰ ਤੇ ਕਿ ਮੂੰਹ ਤੇ?
ਮੂੰਹ ਤੇ
ਮੈਨੂੰ ਤੰਗ ਕਰਦੇ ਰਹਿੰਦੇ ਸਾਰੀ ਦਿਹਾੜੀ ਸਪਲੈਂਡਰ ਦਾ ਨਾਮ ਲੈ ਲੈ ਕੇ।
ਜਲੀਲ ਕਰਦੇ ਰਹਿੰਦੇ ਆ। ਤੇ ਚਲੋ ਛੱਡੋ ਗਾਈਜ਼, ਇਹਨੇ ਤਾਂ ਕਰੀ ਜਾਣਾ ਆ। ਦੀਦੀ ਆ ਦੇਖ ਲਓ ਤੁਸੀਂ, ਜਿਹੜੇ ਕੱਪੜੇ ਪਸੰਦ ਆ ਮੈਨੂੰ ਦੱਸ ਦਿਓ। ਤੇ ਆਹ ਦੇ ਲਓ, ਮੈਂ 5 ਕਲਰ ਦਿਖਾਏ ਆ ਤੁਹਾਨੂੰ। ਦੇਖੋ, 1, 2, 3 ਤੇ ਇੱਕ ਆ 4 ਤੇ ਇੱਕ ਆ 5। ਠੀਕ ਹੈ, ਕਲਰ ਬਹੁਤ ਸੋਹਣੇ ਆ ਪੰਜੇ ਹੀ।
ਆਪਣੇ ਦੋ ਦੋ।
ਚੱਕ ਫੜ ਆਪਦਾ ਫੋਨ ਤੇ ਜਾ ਦਫਾ ਜਾ ਫੜ।
ਦਫਾ।
ਨਹੀਂ, ਮੈਨੂੰ ਨਹੀਂ ਪਤਾ।
ਫੜ ਤਾਂ ਲੈ ਫਿਰ।
ਮੈਂ ਨਹੀਂ, ਤੁਸੀਂ ਬੈਠ ਕੇ ਦੇਖੋ, ਮੈਂ ਨਹੀਂ ਨਾ, ਮੈਨੂੰ ਸਪਲੈਂਡਰ ਚਾਹੀਦਾ।
ਕੁਛ ਨਹੀਂ ਹੈਗਾ ਮੇਰੇ ਕੋਲ, ਦਫਾ ਹੋ।
ਮੈਂ ਜਿਹੜਾ
ਗਾਇਸ, ਮੰਮਾ ਦਲੀਆ ਖਾਂਦੇ ਪਏ ਨੇ, ਰੀਤਾ ਮੱਠੀਆਂ ਖਾ ਰਿਹਾ ਤੇ ਮੈਂ ਗਾਲਾਂ ਖਾ ਰਿਹਾ।
ਤੂੰ ਲੈ ਕੇ ਗਾਲਾਂ ਖਾਂਦੇ ਆ ਕਿਆ ਮੰਮਾ?
ਚਾਹ ਪੀਂਦੇ ਪਏ ਨੇ, ਨਾਲ ਦਲੀਆ ਖਾਂਦੇ ਪਏ ਨੇ ਤੇ ਮੈਂ ਗਾਲਾਂ ਖਾ ਰਿਹਾ।
ਗਾਇਸ, ਗਾਇਸ, ਮੈਂ ਡਾਈਟਿੰਗ ਤੇ ਆ। ਆ ਦੇਖੋ, ਆ ਦੇਖੋ ਕਿੱਡਾ ਵੱਡਾ ਚਾਹ ਦਾ ਕੱਪ, ਮੱਠੀਆਂ ਦਾ ਪੈਕਟ ਤੇ ਰਾਤ ਨੂੰ ਚਾਰ ਰੋਟੀਆਂ, ਨਜ਼ਾਰਾ।
ਤੂੰ ਹੁਣ ਪਿੰਜਰਾ ਕੱਢਣਾ।
ਗਾਇਸ, ਵਿਚਾਰੇ ਦੇ ਗਾਲਾਂ ਪੈ ਰਹੀਆਂ, ਉਹ ਦੂਰ ਬੈਠਾ।
ਮੈਂ ਉਹ ਕੰਮ ਆਨੇ ਦਾ ਨਹੀਂ ਕਰਦਾਗਾ, ਡਿਮਾਂਡਾਂ ਵੱਡੀਆਂ ਵੱਡੀਆਂ।
ਜਲੀਲ ਜਲੀਲ ਜਲੀਲ।
ਜਿੰਨਾ ਮਰਜ਼ੀ ਮੱਥਾ ਮਾਰ ਲਓ, ਉਹਨੂੰ ਕਿਹੜਾ ਲੱਗਣਾ।
ਇੱਦਾਂ ਕਰਕੇ ਦਿਖਾ ਰੀਤੇ।
ਹਾਂ, ਕਰ ਲੈ ਪੁੱਠੇ ਕੰਮ। ਕੰਮ ਤਾਂ ਮਨਿੰਦਰ ਇੰਨੇ ਆ ਨਾ ਕਰਨ ਵਾਲੇ, ਇੰਨੇ ਆ, ਜੇ ਤੂੰ ਕਰੇ ਤਾਂ,
ਕੋਈ ਡੱਕਾ ਤੋੜ ਕੇ ਰਾਜੀ ਨਹੀਂ ਹੈ।
ਜੇ ਤੂੰ ਇੰਟਰਸਟ ਰੱਖੇ ਤਾਂ।
Guys, bye bye. So guys, ਆਪਾਂ ਆਏ ਆ ਮੰਡੀ ਤੋਂ ਸਬਜ਼ੀਆਂ ਲੈ ਕੇ। ਹੈਲੋ ਪੁੱਚੀ।
ਹਾਏ ਹੈਲੋ, ਉਹ ਕੱਢ ਤੇ ਵੀ
ਅਰੇ ਮੀਡੀਆ, ਆਏ ਮੀਡੀਆ ਆ। ਨਹੀਂ, ਆ ਦੇਖੋ ਮੀਡੀਆ ਲੀਚੀਆਂ, ਮੀਡੀਆ ਲੀਚੀਆਂ, ਮੀਡੀਆ ਲੀਚੀਆਂ। ਤੇ ਮੇਰਾ ਵਾਟਰਮੈਲਨ ਨਹੀਂ, ਮੇਰਾ ਵਾਟਰਮੈਲਨ ਨਹੀਂ। ਮੰਮਾ, ਖਰਬੂਜੇ ਨੂੰ ਨਹੀਂ, ਤਰਬੂਜਾ, ਖਰਬੂਜਾ। ਹਾਏ, ਖਰਬੂਜਾ ਕਿ ਤਰਬੂਜਾ?
ਰੱਜਿਆ ਏ। ਕੀ ਤਰਬੂਜਾ ਖਰਬੂਜਾ ਕਰੀ ਜਾਂਦੀ ਐ? ਤਰਬੂਜ ਤਾਂ ਭੁੱਲ ਗਿਆ, ਲਿਆਏ ਨੀ ਗੇ, ਖਰਬੂਜਾ ਲਿਆਏ।
ਹਾਂ, ਖਰਬੂਜਾ, ਖਰਬੂਜਾ ਵੀ ਲੈ ਕੇ। ਖਰਬੂਜੇ ਨੂੰ ਆਪਾਂ ਇੰਗਲਿਸ਼ ਕੀ ਕਹਿੰਦੇ ਆ?
ਪਤਾ ਨਹੀਂ ਕੀ ਕਹਿੰਦੇ ਆ ਖਰਬੂਜੇ ਨੂੰ ਤਾਂ। ਕੀ ਕਹਿੰਦੇ ਆ ਗਾਇਸ, ਦੱਸਿਓ ਖਰਬੂਜੇ ਨੂੰ ਅੰਗਰੇਜ਼ੀ।
ਗਾਇਸ, ਵੀਰੇ, ਆਪਾਂ ਖਰਬੂਜੇ ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
Musk melon, ਮਸਕ।
ਕਿਹੜਾ?
Musk melon.
Watermelon ਤਾਂ ਹੁੰਦਾ ਵਾ ਤਰਬੂਜ।
Musk melon.
ਐਵੇਂ ਮਸਕ ਮੈਲਨ।
ਤੁਹਾਨੂੰ ਗਾਇਸ ਰੋਟੀ ਕਰਨੀ, ਰੋਟੀ ਨਹੀਂ, ਆਪਾਂ ਤੁਹਾਨੂੰ ਸਬਜ਼ੀ ਸੰਭਾਲ ਕੇ ਮਿਲਦੇ, ਠੀਕ ਆ?
ਭੈਣ ਵੀਰਾ, ਤੈਨੂੰ ਦੇਖ ਲਿਆ ਸੀ ਬੈਠਦੇ ਨੂੰ। ਅੱਜ ਅਸੀਂ ਵਲੋਗ ਬਣਾਉਣਾ ਭੁੱਲ ਗਏ ਰੋਟੀ ਖਾਂਦੇ ਹੋਏ। ਰੀਤੇ ਨੇ ਬਣਾਇਆ ਹੀ ਨਹੀਂ ਨਾ ਮੈਨੂੰ ਦੱਸਿਆ। ਉਹ ਪਿੱਛੇ ਮੰਮਾ ਰੋਟੀ ਖਾਂਦੇ। ਮੰਮਾ, ਕਿੱਦਾਂ ਦੀ ਬਣਾਈ ਫਿਰ ਮੈਂ ਸਬਜ਼ੀ?
ਸ਼ਰਮ ਤਾਂ ਨਹੀਂ ਆਉਂਦੀ ਕਹਿੰਦੇ ਨੂੰ?
ਜਮਾਈ।
ਪੰਜ ਰੋਟੀ ਖਾਧੀ ਅੱਜ, ਪੰਜ।
ਹਾਂ।
ਪੰਜ।
ਕਿੱਥੇ ਆ? ਕੁਛ ਨਹੀਂ ਹੈਗਾ।
ਮੰਮੀ, ਅਸੀਂ ਪੰਜ ਰੋਟੀ ਖਾਧੀ ਆ, ਦੇਖ ਲੈ ਮੇਰਾ ਢਿੱਡ ਬਾਹਰ ਨੂੰ ਨਿਕਲਿਆ ਬੱਲੇ।
ਗਾਇਸ, ਚਲੋ ਮਿਲਦੇ ਆ ਤੁਹਾਨੂੰ ਹੁਣ, ਪਹਿਲਾਂ ਮੰਮਾ ਨੂੰ ਰੋਟੀ ਖਾ ਲੈਣ ਦੋ।
ਲੈ ਮੇਰਾ ਢਿੱਡ ਆ, ਦੇਖ ਲਓ ਉੱਧਰ, ਇੱਧਰ ਦੇਖ ਲਓ, ਇੱਧਰ ਦੇਖ ਲਓ। ਸੋ ਗਾਇਸ, ਆਪਾਂ ਰੋਟੀ ਖਾ ਕੇ ਹੋ ਗਏ ਫ੍ਰੀ ਤੇ ਆਪਾਂ ਪਏ ਆ ਮੰਮਾ ਦੇ ਨਾਲ। ਮੰਮਾ ਸੋ ਗਏ ਨੇ ਮੇਰੇ ਮੰਮਾ। ਕੀ ਆ ਮੰਮਾ?
ਮੈਂ ਵੀ ਕੁਛ ਨਹੀਂ ਹੋਇਆ, ਮੇਰਾ ਮੂਡ ਨਹੀਂ ਸਹੀ।
ਕੀ ਹੋਇਆ ਤੈਨੂੰ ਨਾਲੀ ਚੋਚੋ?
ਉੱਪਰ ਜਾ ਕੇ ਪੈ ਜਾਓ। ਮੰਮਾ, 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 ਲੈ ਪੈ ਜਾ ਨਾ ਅੰਦਰ। ਤੂੰ ਕੀ ਕਰਾਣਾ ਮੇਰੇ ਤੋਂ ਅੰਦਰ? ਹਾਂ, ਖੜਾ ਹੋ, ਚੱਲ ਉੱਪਰ ਪੈ ਜਾ ਜਾ ਕੇ।
ਤੂੰ ਪੈ ਜਾ ਉੱਪਰ, ਅਸੀਂ ਇੱਥੇ ਪੈ ਜਾਂਗੇ।
ਯਾਰ, ਮੈਨੂੰ ਅੰਦਰ ਨੀਂਦ ਨਹੀਂ ਆਉਂਦੀ, ਮੈਂ ਸੌਣਾ, ਮੈਂ ਸੌਣਾ ਜਾਂਦਾ।
ਗਾਇਸ,
ਨਹੀਂ, ਮੈਂ ਤਾਂ ਇੱਥੇ ਹੀ ਪੈਣਾ ਮੈਂ।
ਗਾਇਸ,
ਹਾਏ,
ਚੱਲ ਚੱਲ, ਉੱਪਰ ਚੱਲ।
ਗਾਇਸ, ਦੇਖੋ, ਦੇਖੋ ਗਾਇਸ, ਇਹਨਾਂ ਨੂੰ ਰਾਤ ਦੇ 12 ਵਜੇ ਹੋਏ ਆ।
ਜਾ ਫਿਰ ਚੁੱਪ ਕਰਕੇ ਪੈ ਜਾ।
ਦੇਖੋ ਗਾਇਸ, ਰਾਤ ਦੇ 12 ਵਜੇ ਹੋਏ ਆ ਤੇ ਇਹਨਾਂ ਨੂੰ ਜਮਾ ਵੀ ਟਿਕਾਣੀ ਗੀ।
ਉੱਧਰ ਜਾ ਕੇ ਪੈ, ਚਾਰਜਰ ਉੱਧਰ ਆ, ਵਲੌਗ ਐਡਿਟ ਕਰਨਾ, ਫੋਨ 15% ਆ।
ਤੇ ਚਲੋ ਗਾਇਸ, ਆਪਣੇ ਅੱਜ ਦਾ ਵਲੌਗ ਚ ਨਹੀਂ ਤਾਂ ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਾਂ ਕੀ ਕਹਿਣਾ ਚਾਹਾਂਗੇ?
ਪਹਿਲਾਂ ਆਪਾਂ ਮੰਮਾ ਨੂੰ ਨਲੀ ਖਵਾਵਾਂਗੇ।
ਹਟ ਤੇ ਗੰਦਾ।
ਆਪਾਂ ਕੀ ਕਹਿਣਾ ਚਾਹਾਂਗੇ ਮੰਮਾ?
ਨਲੀ।
ਮੰਮਾ, ਮੰਮਾ, ਮੈਨੂੰ ਨਾ ਮਾਰੋ। ਮੰਮਾ, ਕੀ ਕਹਿਣਾ ਚਾਹੋਗੇ? ਹਾਂਜੀ ਮੰਮਾ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗੀ ਬਸ ਮੈਂ ਸੌਣ ਲੱਗੀ ਹਾਂ guys. Okay, bye, good night. ਕੱਲ ਨੂੰ ਮਿਲਾਂਗੇ ਨਵੇਂ ਵਲੌਗ 'ਚ। 2 ਦਿਨ ਹੋ ਗਏ ਅਸੀਂ ਸੇਲ ਲਾਉਣੀ ਹੈ ਤੇ 2 ਦਿਨ ਹੋ ਗਏ ਅਸੀਂ ਸੇਲ ਲਾਉਣ ਨੂੰ ਕਹਿ ਰਹੇ ਹਾਂ ਤੇ ਉਹ ਲਾਵਾਂਗੇ ਆਪਾਂ ਕੱਲ ਨੂੰ। 2 ਦਿਨ ਸਾਡਾ ਟਾਈਮ ਨਹੀਂ ਲੱਗਿਆ। ਠੀਕ ਹੈ ਗਾਇਸ, ਅਸੀਂ ਬਹੁਤ ਲੇਟ ਉੱਠਦੇ ਹਾਂ। ਅਸੀਂ ਸੱਚ ਦੱਸ ਦਿੰਦੇ ਹਾਂ, ਅਸੀਂ 12-1 ਵਜੇ ਉੱਠਦੇ ਹਾਂ।
ਕਿਉਂਕਿ ਸਾਨੂੰ ਨਹੀਂ ਛੁੱਟੀਆਂ ਆਈ।
ਛੁੱਟੀਆਂ ਦੇ ਨਜ਼ਾਰੇ ਲੈ ਰਹੇ ਨੇ, ਅੱਜ ਦੂਜੀ ਛੁੱਟੀ ਸੀਗੀ।
ਗਾਇਸ,
ਤੁਹਾਨੂੰ ਪਤਾ ਕੱਲ ਨੂੰ ਜਲਦੀ ਉੱਠਣਾ, ਸਕੂਲੇ ਪ੍ਰੈਕਟੀਕਲ ਲੈਣ ਜਾਣਾ। ਉੱਠ ਜਿਓ। ਅੱਛਾ,
ਉੱਠ ਜੀ, ਠੀਕ ਆ।
ਥੋੜਾ ਛੱਡ ਦੇ ਸਿਰ ਤੋਂ ਤੀ ਲਾੜਾ ਨੰਨਾ ਨੰਨੇ 4 ਵਜੇ ਦਾ, 4 ਵਜੇ ਦਾ ਅਲਾਰਮ ਲਾ ਦੇ।
ਸੌਂ ਜਾਓ ਫਟਾਫਟ, ਅਲਾਰਮ ਲਾ ਲਓ। Okay, bye guys, good night, see you. ਮਿਲਦੇ ਆ ਨੈਕਸਟ ਵਲੌਗ ਚ। Good morning, good morning.